ਹੁਣ ਮੈਂ ਕਹਿੰਦਾ ਜਿਹੜੇ ਉਹਦੇ ਰੌਲਾ ਪਾਉਂਦੇ, ਕੱਟੜਵਾਦ ਦਾ ਦਿਖਾਉਂਦੇ ਤੇ ਉਹਨਾਂ ਦੇ ਮਗਰ ਪੈਂਦੇ, ਤੇ ਉਹ ਬੰਦੇ ਕਿੱਥੇ ਨੇ? ਮੋਰਚਾ ਤਾਂ ਉੱਥੇ ਹੀ ਆ, ਉਹ ਆਪ ਕਿੱਥੇ ਚਲੇ ਗਏ? ਅਸੀਂ ਵੀ ਇੱਥੇ ਬੈਠੇ ਆ।
ਵਿਰੋਧ ਕਰਦੇ ਸੀ ਉਹ ਕਿੱਥੇ ਆ?
ਕਰਦੇ ਸੀ ਉਹ ਕਿੱਥੇ ਨੇ ਹੁਣ? ਉਹਨਾਂ ਦਾ ਇਹੀ ਭਾਵਨਾ ਦੇ ਮੋਰਚਾ ਖਰਾਬ ਕਰਨ ਦੀ।
ਤੁਹਾਨੂੰ ਉਹਦੇ ਨਾਲ ਨੁਕਸਾਨ ਹੋਇਆ ਮੋਰਚੇ ਦਾ ਵੈਸੇ? ਧਾਮੀ ਸਾਹਿਬ ਦਾ ਵਿਰੋਧ ਲਾ ਲਓ, ਦਾਦੂਵਾਲ ਸਾਹਿਬ ਦਾ ਵਿਰੋਧ ਲਾ ਲਓ।
ਦੇਖੋ, ਨੁਕਸਾਨ ਤਾਂ ਜਦੋਂ ਕਿਸੇ ਦੇ ਗਲ ਪੈਣਾ ਅਸੀਂ ਨੇ, ਕੋਈ ਸਾਡੇ ਕੋਲੇ ਆਉਂਦਾ, ਕੋਈ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਜਦੋਂ ਕਿਸੇ ਦੇ ਕੋਈ ਗਲ ਪੈਂਦਾ, ਜਿਹੜਾ ਦੂਜਾ ਹੁੰਦਾ ਬੰਦਾ, ਦੇਖੋ ਖਾਮੀਆਂ ਕਿਹਦੇ ਵਿੱਚ ਨਹੀਂ ਹੈਗੀਆਂ। ਮੈਂ ਕਿਹੜਾ ਬਹੁਤਾ ਦੁੱਧ ਧੋਤਾ ਬਈ ਮੇਰੇ 'ਚ ਸਾਰਾ ਕੁਝ, ਮੈਂ ਸਾਫ਼ ਹਾਂ ਜੀ, ਮੈਂ ਕਹਿਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਖਾਮੀਆਂ ਹੋਣਗੀਆਂ। ਜਦੋਂ ਕਿਸੇ ਦੇ ਖਾਮੀਆਂ ਹੁੰਦੀਆਂ ਨੇ, ਜਦੋਂ ਜਾਂਦਾ ਅਗਲਾ ਉਹ ਡਰ ਜਾਂਦਾ ਵੀ ਮੇਰੀ ਵੀ ਬੇਇੱਜ਼ਤੀ ਕਰਨਗੇ। ਚਲੋ ਗਲਤੀ ਕਿਹੜੇ ਇਨਸਾਨ ਤੋਂ ਨਹੀਂ ਹੁੰਦੀ, ਮੈਂ ਵੀ ਗਲਤੀਆਂ ਦਾ ਪੁਤਲਾ, ਗੁਰੂ ਸਾਹਿਬ ਤੋਂ ਬਿਨਾਂ ਸਾਰੇ ਅਸੀਂ ਗਲਤੀਆਂ ਦੇ ਪੁਤਲੇ ਹਾਂ, ਕਿਸੇ ਤੋਂ ਵੀ ਹੋ ਸਕਦਾ।
ਐਸਜੀਪੀਸੀ ਦੀ ਗੱਲ ਕਰਦੇ ਆ, ਜੇ ਪ੍ਰਧਾਨ ਸਾਹਿਬ ਦਾ ਇੱਥੇ ਹੋ ਜਾਂਦਾ ਤਾਂ ਤੁਹਾਨੂੰ ਲੱਗਦਾ ਸੀ ਕਿ ਜੇ ਕੋਈ ਮੈਂਬਰ ਆ ਜਾਂਦਾ ਉਹਦੀ ਵੀ ਵਿਰੋਧਤਾ ਹੋ ਸਕਦੀ ਸੀ, ਜਾਂ ਐਸਜੀਪੀਸੀ ਜਾਂ ਅਕਾਲੀ ਦਲ ਦਾ ਕੋਈ ਨੁਮਾਇੰਦਾ ਉਹਦੀ ਵਿਰੋਧਤਾ ਹੋ ਸਕਦੀ ਸੀ?
ਇਹਨਾਂ ਦੇ ਵਿੱਚ ਆਪਸ ਵਿੱਚ ਪਹਿਲੇ ਤਾਂ ਪ੍ਰਬੰਧਕਾਂ ਦਾ ਤਾਲਮੇਲ ਹੀ ਨਹੀਂ ਬੈਠਾ। ਇੱਕ ਕਹਿੰਦੇ ਅਸੀਂ ਬੁਲਾਇਆ, ਦੂਜੇ ਕਹਿੰਦੇ ਅਸੀਂ ਬੁਲਾਇਆ ਕੋਈ ਨਹੀਂ। ਉਹ ਕਹਿੰਦਾ ਮੈਨੂੰ ਬੁਲਾਇਆ। ਪਹਿਲਾਂ ਤਾਂ ਹੁਣ ਇਹਨਾਂ ਨੂੰ ਪੁੱਛੇ ਵੀ ਬੁਲਾਇਆ ਜਾਂ ਨਹੀਂ, ਇਹਨਾਂ ਦੇ ਬਾਰੇ ਮੈਨੂੰ ਨਹੀਂ ਪਤਾ।
15 ਮਹੀਨੇ ਤੋਂ ਤੁਸੀਂ ਇੱਥੇ ਬੈਠੇ ਹੋ, 15 ਮਹੀਨੇ ਦੇ ਤਕਰੀਬਨ ਸਮਾਂ ਹੋ ਗਿਆ ਤੁਹਾਨੂੰ ਇੱਥੇ, ਕਿਵੇਂ ਵੇਖਦੇ ਹੋ ਇਸ ਮੋਰਚੇ ਨੂੰ? ਅੰਦਰ ਦੀਆਂ ਗੱਲਾਂ ਬਾਤਾਂ ਜੋ ਬਾਹਰ ਨਿਕਲ ਰਹੀਆਂ, ਕਹਿੰਦੇ ਕੁਛ ਕੁ ਆਗੂ ਸਾਹਿਬਾਨ ਆ ਜਿਹੜੇ ਸਰਕਾਰ ਪੱਖ ਦੇ ਵਿੱਚ ਵੀ ਬਹਿੰਦੇ ਆ, ਆਗੂ ਸਾਹਿਬਾਨ ਆਪ ਹੀ ਦੱਸ ਰਹੇ।
ਦੇਖੋ, ਪਹਿਲਾਂ ਮੈਨੂੰ ਦੱਸੋ, ਮੈਂ ਕਿਸੇ ਨੂੰ ਨਹੀਂ ਕਹਿੰਦਾ ਹੈਗਾ। ਜਦੋਂ ਕੋਈ ਗੱਲਬਾਤ ਹੁੰਦੀ ਆ, ਟੇਬਲ ਟਾਕ ਹੁੰਦਾ, ਉਹ ਸਰਕਾਰ ਨਾਲ ਹੀ ਹੁੰਦਾ, ਸਰਕਾਰ ਨਾਲ ਬਹਿ ਕੇ ਹੋਊਗਾ। ਉੱਥੇ ਕੰਧਾਂ ਨਾਲ ਟੱਕਰਾਂ ਮਾਰ ਕੇ ਮੁੜ ਆਵਾਂਗੇ ਅਸੀਂ। ਗੱਲ ਬਹਿ ਕੇ ਹੋਣੀ ਆ ਮੋਰਚੇ ਦੀ ਜਦੋਂ ਹੋਣੀ ਆ, ਉਹ ਨਹੀਂ ਟੇਬਲ ਟਾਕ ਬਹਿ ਕੇ ਹੁੰਦਾ ਹੁੰਦਾ। ਜੇ ਹੁਣ ਕਿਸੇ ਦੂਸਰੇ ਲਾ ਦਈਏ ਵੀ ਹਾਂ ਇਹ ਤਾਂ ਸਰਕਾਰੀ ਹੋ ਗਿਆ, ਇਹ ਵੀ ਗਲਤ ਗੱਲ ਆ। ਜਦੋਂ ਅਸੀਂ ਕੁਝ ਦੇਖਿਆ ਹੀ ਨਹੀਂ। ਪਹਿਲਾਂ ਤੁਸੀਂ ਤਾਂ ਆਪ ਜਿਹੜਾ ਕਹਿਣ ਵਾਲਾ ਨੂੰ ਕਿ ਤੂੰ ਕਿੰਨਾ ਕੁ ਮੋਰਚੇ ਦੇ ਵਿੱਚ ਕਿੰਨਾ ਖੜਾ, ਕਿੰਨਾ ਕੁ ਸਮਰਪਿਤ ਹੋ ਗਿਆ ਤੂੰ ਮੋਰਚੇ ਨੂੰ। ਇੱਕ ਦੂਜੇ ਤੇ ਅਸੀਂ ਇਲਜ਼ਾਮ ਲਾਈ ਜਾਂਦੇ ਹਾਂ। ਬੈਠੋ ਤਾਂ ਦਿਨ ਰਾਤ ਬੈਠ ਕੇ ਤਾਂ ਦੇਖੋ ਵੀ ਕਿਵੇਂ ਗੱਲਬਾਤ ਬਣਦੀ ਆ। ਦਿਨ ਰਾਤ ਤਾਂ ਦੇਖੋ ਬੈਠ ਕੇ, ਦਿਨੇ ਦਿਨੇ ਆਉਣਾ ਬਸ ਦੇਖ ਕੇ ਮੇਲਾ ਰੰਗ ਢੰਗ ਮੇਲੇ ਵਾਲਾ ਹੀ ਹਿਸਾਬ ਆ। ਪਤਾ ਨਹੀਂ ਕਿੱਥੇ ਜਾ ਕੇ ਪੈਂਦੇ ਆ ਕਿੱਥੇ ਨਹੀਂ ਨਾ। ਇਹ ਜਿੱਤਣ ਜਿਹੜਾ ਮੁਸ਼ਕਲਾਂ ਮੋਰਚੇ ਦੀਆਂ ਆਉਂਦੀਆਂ, ਦੇਖੋ ਇੱਥੇ ਬਹੁਤ ਵੱਡੀਆਂ ਘਾਟਾਂ ਰਹੀਆਂ ਨੇ ਮੋਰਚੇ ਦੇ ਵਿੱਚ, ਕਿਸੇ ਨੂੰ ਇੱਥੇ ਸਹੂਲਤ ਕੋਈ ਨਹੀਂ ਦਿੱਤੀ ਗਈ।
ਕਿਸ ਤਰ੍ਹਾਂ ਦੀ ਸਹੂਲਤ?
ਦੇਖੋ ਤੁਸੀਂ ਆਏ ਹੋ ਇੱਥੇ ਮੋਰਚੇ ਵਿੱਚ ਸੰਗਤ ਆਉਂਦੀ ਆ, ਬੀਬੀਆਂ ਬਹੁਤ ਤਾਦਾਦ ਗਿਣਤੀ ਦੇ ਵਿੱਚ ਸੀ, ਉਹਨਾਂ ਦਾ ਕੋਈ ਰੈਣ ਬਸੇਰਾ ਨਹੀਂ ਬਸ। ਬੀਬੀਆਂ ਨੂੰ ਹਮੇਸ਼ਾ ਪਰਦਾ ਚਾਹੀਦਾ, ਇਸ਼ਨਾਨ ਪਾਣੀ ਕਰਨ ਨੂੰ ਵੀ, ਉਹਨਾਂ ਦੇ ਰਹਿਣ ਨੂੰ ਵੀ, ਉਹਨਾਂ ਦੇ ਬੈਠਣ ਖੜਨ ਨੂੰ ਵੀ। ਉਹਨਾਂ ਦਾ ਹਜੇ ਤੱਕ ਰੈਣ ਬਸੇਰਾ ਨੇ ਅਸੀਂ ਬਥੇਰਾ ਰੌਲਾ ਪਾਇਆ, ਕਿਸੇ ਨੇ ਬਣਾ ਕੇ ਕੋਈ ਨਹੀਂ ਦਿੱਤਾ। ਆਪਦੇ ਕਿਵੇਂ ਬਣ ਗਏ ਇਹਨਾਂ ਦੇ ਲੱਖ ਲੱਖ ਰੁਪਈਆ, 1.5 ਲੱਖ ਰੁਪਈਆ ਲਾ ਕੇ ਆਪਦੇ ਕਿਵੇਂ ਬਣ ਗਏ ਇਹਨਾਂ ਦੇ ਰੈਣ ਬਸੇਰੇ ਬੈਠਣ ਵਾਲੇ?
ਕਿਸੇ ਜੈਂਟਸ ਨੂੰ ਸਪੈਸ਼ਲ ਨਹੀਂ ਇੱਥੇ ਬਣਾ ਕੇ ਦਿੱਤਾ ਵੀ ਬਿਸਤਰਾ ਹੋਵੇ। ਘੱਟ ਤੋਂ ਘੱਟ 50 ਬਿਸਤਰਿਆਂ ਦਾ ਜੈਂਟਸ ਜਿਹੜੇ ਪੱਕੇ ਰਹਿੰਦੇ ਨੇ, ਉਹ ਆਪਣੇ ਤੰਬੂਆਂ 'ਚ ਰਹਿੰਦੇ ਨੇ। ਜਿਹੜਾ ਕੋਈ ਕਿਸੇ ਨੇ ਇੱਕ ਰਾਤ ਹਾਜ਼ਰੀ ਲਵਾਉਣੀ ਹੈ, ਕਿਸੇ ਨੇ 2 ਘੰਟੇ ਆਉਣਾ, ਕਿਸੇ ਨੇ 2 ਦਿਨ ਆਉਣਾ, ਉਹਦਾ ਪ੍ਰਬੰਧ ਤਾਂ ਹੋਣਾ ਚਾਹੀਦਾ ਵੀ ਇੱਥੇ ਬੈਠ ਕੇ। ਜਦੋਂ ਪ੍ਰਬੰਧ ਹੀ ਨਹੀਂ, ਫਿਰ ਕੀ ਕਰੂਗਾ ਅਗਲਾ? ਫਿਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਥੋੜ੍ਹੀਆਂ ਨਹੀਂ ਕਮੀਆਂ ਰਹੀਆਂ, ਸਾਡੀਆਂ ਆਪਣੀਆਂ ਕਮੀਆਂ ਰਹੀਆਂ ਨੇ।
ਕਮੀਆਂ ਰਹੀਆਂ ਮੋਰਚੇ 'ਚ ਕੁਛ ਨਾ ਕੁਛ।
ਅਸੀਂ ਲੋਕਾਂ ਨੂੰ ਦੋਸ਼ ਦੇਈ ਜਾਈਏ।